Jungle. Audio Jungle.
ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਰਸ਼ਪਿੰਦਰ ਸਿੰਘ। ਇੱਕ ਵੱਡੀ ਜਾਣਕਾਰੀ ਦੇ ਦਈਏ ਕਿ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਖਾਲਸਾ ਪਬਲਿਕ ਸਕੂਲ ਕਪਿਆਲ ਦੇ ਵਿੱਚ ਜ਼ੋਨ ਦੋ ਚੈਸ ਦੇ ਮੁਕਾਬਲੇ ਹੋ ਰਹੇ ਨੇ। ਜਾਣਕਾਰੀ ਦੇ ਦਈਏ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਇਸ ਸਕੂਲ ਨੂੰ ਮੌਕਾ ਮਿਲਿਆ ਕਿ ਚੈਸ ਦੇ ਮੁਕਾਬਲੇ ਕਰਵਾਏ ਜਾਣ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਦੇ ਬੱਚੇ ਪਹੁੰਚੇ ਨੇ ਤੇ ਜਿਹੜਾ ਮੁਕਾਬਲਾ ਹੋ ਰਿਹਾ, ਤਸਵੀਰਾਂ ਦੇਖ ਸਕਦੇ ਹੋ। ਤਾਂ ਜਿਹੜਾ ਪਹਿਲਾਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਬੱਚਿਆਂ ਦੇ ਵੱਲੋਂ, ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਚੈਸ ਖੇਡ ਰਹੇ ਨੇ ਬੱਚੇ। ਮਾਈਂਡ ਨੂੰ ਤੇਜ਼ ਕਰਨ ਦੇ ਲਈ ਜਿਹੜਾ ਇਹ ਗੇਮ ਦੀ ਵਰਤੋਂ ਕੀਤੀ ਜਾਂਦੀ ਹੈ, ਇਸ ਨੂੰ ਖੇਡਿਆ ਜਾਂਦਾ, ਤਾਂ ਜਿਸ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਹੈ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇੱਕ ਵੱਡਾ ਮੌਕਾ ਮਿਲਿਆ ਜ਼ਿਲ੍ਹਾ ਸੰਗਰੂਰ ਦੇ ਇਸ ਸਕੂਲ ਨੂੰ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬੱਚੇ ਜਿਹੜੇ ਪ੍ਰੈਕਟਿਸ ਕਰ ਰਹੇ। ਜਾਣਕਾਰੀ ਦੇ ਦਈਏ, ਖਾਲਸਾ ਪਬਲਿਕ ਸਕੂਲ ਦੇ ਵੱਲੋਂ ਪਹਿਲਾਂ ਵੀ ਬਹੁਤ ਵੱਡੇ ਮੁਕਾਬਲੇ ਕਰਵਾਏ ਜਾਂਦੇ ਆ ਅਤੇ ਬੱਚਿਆਂ ਨੇ ਵੱਡੇ ਪੱਧਰ ਤੇ ਜਿਹੜੀਆਂ ਮੱਲਾਂ ਵੀ ਮਾਰੀਆਂ ਨੇ। ਤਾਂ ਉੱਥੇ ਹੀ ਤੁਹਾਨੂੰ ਲੈ ਚੱਲਦੇ ਆ ਸਕੂਲ ਦੇ ਵਿੱਚ ਤੇ ਕੀ ਕਹਿਣਾ ਇਸ ਮੁਕਾਬਲੇ ਨੂੰ ਲੈ ਕੇ ਸਕੂਲ ਦੇ ਚੇਅਰਮੈਨ ਦਾ, ਕਿਸ ਤਰ੍ਹਾਂ ਮੌਕਾ ਮਿਲਿਆ ਇਸ ਸਕੂਲ ਨੂੰ, ਤੁਸੀਂ ਵੀ ਸੁਣੋ।
ਮੇਰਾ ਨਾਮ ਸਰਦਾਰ ਕਰਮਜੀਤ ਸਿੰਘ ਢਿੱਲੋਂ, ਚੇਅਰਮੈਨ ਖਾਲਸਾ ਪਬਲਿਕ ਸਕੂਲ ਕਪਿਆਲ।
Sir, school ਦੇ ਵਿੱਚ ਜ਼ੋਨ ਦੋ ਦੀਆਂ ਸਟੇਟ ਪੱਧਰੀ ਗੇਮ ਹੋ ਰਹੀ ਹੈ, ਕਿਹੜੀ
ਬਿਲ ਬਿਲਕੁਲ ਜੀ, ਇਹ C B S E north zone ਦੋ ਹੈ, ਜਿਸ ਵਿੱਚ ਪੰਜਾਬ, ਹਰਿਆਣਾ, ਐ- ਹਿਮਾਚਲ ਐਂਡ ਜੰਮੂ ਐਂਡ ਕਸ਼ਮੀਰ ਦੇ ਬੱਚੇ ਭਾਗ ਲੈ ਰਹੇ ਹਨ। ਇਸ ਵਿੱਚ ਗਿਆਰਾਂ ਸਾਲ ਦੇ, ਚੌਦਾਂ ਸਾਲ, ਸਤਾਰਾਂ ਤੇ ਉੱਨੀ ਸਾਲ ਦੇ ਬੱਚੇ ਭਾਗ ਰਹੇ ਹਨ। ਇਸ ਕੰਪੀਟੀਸ਼ਨ ਵਿੱਚ ਬੁਆਏਜ਼ ਤੇ ਗਰਲਜ਼ ਦਾ ਕੰਪੀਟੀਸ਼ਨ ਵੀ ਹੋ ਰਿਹਾ ਹੈ, ਜਿਸ ਵਿੱਚ ਗਿਆਰਾਂ, ਚੌਦਾਂ, ਸਤਾਰਾਂ, ਉੱਨੀ ਦੇ ਗਰਲਜ਼ ਵੀ ਭਾਗ ਲੈ ਰਹੇ ਹਨ। ਇਸ ਤੋਂ ਇਲਾਵਾ ਇਸ ਗੇਮ ਦੇ ਵਿੱਚ ਮਿਕਸ ਬੁਆਏਜ਼ ਤੇ ਗਰਲਜ਼ ਦੀ ਗੇਮ ਵੀ ਖੇਡੀ ਜਾਂਦੀ ਹੈ, ਚੈਸ ਕੰਪੀਟੀਸ਼ਨ। ਇਹ ਕੰਪੀਟੀਸ਼ਨ ਸਾਡੇ ਮਾਈਂਡ ਨੂੰ ਬਹੁਤ ਜ਼ਿਆਦਾ ਸ਼ਾਰਪ ਕਰਦਾ ਹੈ। ਇਸ ਨਾਲ ਸਾਡੇ ਬੱਚੇ ਮੋਬਾਈਲ ਤੋਂ ਦੂਰ ਹੁੰਦੇ ਹਨ, ਜਿਹੜਾ ਕਿ ਸਾਡੇ ਬੱਚਿਆਂ ਲਈ ਅੱਜ ਸਾਡੇ ਸਮਾਜ ਲਈ ਸਭ ਤੋਂ ਬੁਰੀ ਗੱਲ ਹੈ। ਇਸ ਨੂੰ ਸਾਨੂੰ ਦੂਰ ਕਰਨ ਲਈ ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਸਾਨੂੰ ਖੇਡਾਂ ਲਈ ਜੋੜਨਾ ਚਾਹੀਦਾ ਹੈ। ਇਲਾਕੇ ਦੇ ਲੋਕਾਂ ਦੀ ਮੰਗ ਦੇ ਅਨੁਸਾਰ ਸਾਡੇ ਬੱਚਿਆਂ ਨੂੰ ਵਾਰ-ਵਾਰ ਇਹ ਕਿਹਾ ਜਾ ਰਿਹਾ ਸੀਗਾ ਵੀ ਸਾਡੇ ਬੱਚੇ ਮੋਬਾਈਲ ਦਾ ਖਹਿੜਾ ਬਿਲਕੁਲ ਘਰ ਵਿੱਚ ਨਹੀਂ ਛੱਡਦੇ, ਇਸ ਨੂੰ ਤੁਸੀਂ ਕੋਈ ਐਕਸਟਰਾ ਐਕਟੀਵਿਟੀਆਂ ਕਰਵਾਓ। ਉਸ ਐਕਟੀਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਇੱਕ ਚੈਸ ਹੀ ਇੱਕ ਵਧੀਆ ਸਾਧਨ ਹੈ। ਉਸ ਚੈਸ ਨੂੰ ਜਦੋਂ ਅਸੀਂ ਡੀਪਲੀ ਚੈੱਕ ਕੀਤਾ ਤਾਂ ਅਸੀਂ ਪ- ਉਸ ਨੂੰ ਅਸੀਂ ਪ- ਆਪਣੇ ਸਕੂਲ ਵਿੱਚ ਕਰਾਉਣ ਲੱਗੇ। ਉਸ ਤੋਂ ਬਾਅਦ ਅਸੀਂ ਨਾਰਥ ਜ਼ੋਨ ਲਈ ਅਪਲਾਈ ਕੀਤਾ, ਜੋ ਕਿ ਸਾਨੂੰ C B S E ਦਾ ਨਾਰਥ ਜ਼ੋਨ ਦੋ ਹਜ਼ਾਰ ਚਾਰ ਤੇ ਦੋ ਹਜ਼ਾਰ ਪੰਜਾਹ ਪੱਚੀ ਦਿੱਤਾ ਗਿਆ। ਇਹ ਗਿਆਰਾਂ, ਬਾਰਾਂ ਤੇ ਤੇਰਾਂ ਤਰੀਕ ਨੂੰ ਸਾਡੇ ਸਕੂਲ 'ਚ ਟੂਰਨਾਮੈਂਟ ਹੋ ਰਿਹਾ, ਤੇਰਾਂ ਤਰੀਕ ਇਸ ਦਾ ਲਾਸਟ ਡੇ ਹੈ। ਇਸ ਲਾਸਟ ਡੇ ਦੇ ਵਿੱਚ ਸੀਬੀਐਸਈ ਵਿੱਚ ਦਿੱਤੇ ਗਈ ਗੋਲਡ ਮੈਡਲਾਂ ਦੀ ਡਿਸਟ੍ਰੀਬਿਊਸ਼ਨ ਕੀਤੀ ਜਾਊਗੀ। ਫਸਟ ਆਉਣ ਵਾਲੇ ਬੱਚੇ ਨੂੰ ਗੋਲਡ ਮੈਡਲ ਤੇ ਬਰਾਊਨ ਤੇ ਸਿਲਵਰ ਮੈਡਲ ਦਿੱਤੇ ਜਾਣਗੇ। ਇਸ ਵਿੱਚ ਕੁੱਲ ਇੱਕ ਸੌ ਅਠਾਈ ਬੱਚਿਆਂ ਨੂੰ ਪ੍ਰਾਈਜ਼ ਦਿੱਤਾ ਜਾਊਗਾ। ਇਸ ਕੰਪੀਟੀਸ਼ਨ ਵਿੱਚ ਇੱਕ ਹਜ਼ਾਰ ਤੋਂ ਵੱਧ ਬੱਚਿਆਂ ਨੇ ਭਾਗ ਲਿਆ, ਜੋ ਕਿ ਸਾਡੇ ਪੰਜਾਬ ਲਈ, ਭਵਾਨੀਗੜ੍ਹ ਲਈ ਤੇ ਡਿਸਟ੍ਰਿਕਟ ਸੰਗਰੂਰ ਲਈ ਮਾਣ ਵਾਲੀ ਗੱਲ ਹੈ। ਮੈਂ ਇਸ ਕਰਨਾ ਕਹਿਣਾ ਹਾਂ, ਇਸ ਤੋਂ ਇਲਾਵਾ ਸਾਡੇ ਸਕੂਲ ਵਿੱਚ ਹੋਰ ਵੀ ਐਕਟੀਵਿਟੀਆਂ ਕਰਵਾਈ ਜਾਂਦੀਆਂ ਨੇ, ਸਪੋਰਟਸ ਦੇ ਵਿੱਚ, ਹੋਰ ਕੰਮਾਂ ਵਿੱਚ, ਪਰ ਐਜੂਕੇਸ਼ਨ ਦੇ ਵਿੱਚ ਸਾਡੇ ਸਕੂਲ ਦਾ ਬਹੁਤ ਜ਼ਿਆਦਾ ਅੱਛੇ ਰਿਜ਼ਲਟ ਹਨ। ਟੈਂਥ ਪਲੱਸ ਟੂ ਦੇ ਲੰਮੇ ਸਮੇਂ ਤੋਂ ਰਿਜ਼ਲਟ ਆ ਰਹੇ ਨੇ। ਇਹ ਸਾਡੇ ਇਲਾਕੇ ਦੇ ਵਿੱਚ ਤੇ ਬਹੁਤ ਵਧੀਆ ਉਪਰਾਲਾ ਹੈ। ਮੈਂ ਵੱਧ ਤੋਂ ਵੱਧ ਲੋਕਾਂ ਨੂੰ ਕਹਿਣਾ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਗੇਮਾਂ ਵਿੱਚ ਪਾਇਆ ਜਾਵੇ, ਜਿਸ ਨਾਲ ਸਾਡੇ ਇਲਾਕੇ ਦਾ ਤੇ ਵਿਕਾਸ ਹੋ ਸਕੇ, ਇਸ ਬੱਚਿਆਂ ਨੂੰ ਦਿਮਾਗੀ ਤੌਰ ਤੇ ਚੇਤਨ ਹੋ ਸਕਣ।
ਸਰ, ਮਾਈਂਡ ਸ਼ਾਰਪ ਗੇਮ ਹੈ ਚੈਸ, ਤਾਂ ਅਸੀਂ ਪਹਿਲਾਂ ਅਸੀਂ ਜਾਣਕਾਰੀ ਜਿੱਦਾਂ ਲਈ ਹੈ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਇਦਾਂ ਦਾ ਹੋ ਰਿਹਾ ਵੀ ਜ਼ਿਲ੍ਹਾ ਸੰਗਰੂਰ ਨੂੰ ਹੰਭਲਾ ਮਾਰਨ ਦੀ ਮੌਕਾ ਮਿਲਿਆ।
ਬਿਲਕੁਲ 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 ਡਿਸਟ੍ਰਿਕਟ ਸੰਗਰੂਰ ਦੇ ਵਿੱਚ ਨਾਰਥ ਜ਼ੋਨ ਚੈਸ ਦਾ ਮੁਕਾਬਲਾ ਸੀਬੀਐਸਈ ਦਾ ਪਹਿਲੀ ਵਾਰੀ ਹੋਇਆ। ਉਸ ਤੋਂ ਇਲਾਵਾ ਕਿਤੇ ਪੰਜਾਬ ਦੇ ਵਿੱਚ ਕਿਤੇ ਹੋਰ ਹੋਇਆ ਹੋਵੇ, ਉਸ ਬਾਰੇ ਮੈਨੂੰ ਸ਼ਾਇਦ ਬਿਲਕੁਲ ਜਾਂ ਬਿਲਕੁਲ ਇਲਾਕੇ ਲਈ ਮਾਣ ਮਹਿਸੂਸ ਹੁੰਦਾ।
ਤਾਂ ਸਰ, ਮਾਣ ਮਹਿਸੂਸ ਹੁੰਦਾ ਵੀ ਤੁਸੀਂ ਐਡਾ ਹੰਭਲਾ ਮਾਰ ਕੇ ਆਪਣੇ,
ਸੀਬੀਐਸਈ ਦੇ ਧੰਨਵਾਦ।
ਸੀਬੀਐਸਈ ਦਾ ਮੈਂ ਧੰਨਵਾਦ ਕਰਦਾ ਕਿ ਉਸਨੇ ਸਾਡੇ ਸਕੂਲ ਦੀ ਚੋਣ ਕੀਤੀ ਹੈ।
ਤਾਂ ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਇਲਾਕਾ ਵਾਸੀਆਂ ਨੂੰ ਕਹਿਣਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਗੇਮ ਨਾਲ ਜੋੜੋ, ਤਾਂ ਕਿ ਬੱਚੇ ਦਿਮਾਗੀ ਵਿਕਾਸ ਦੇ ਹੋਣ ਨਾਲ ਬੱਚੇ ਐਜੂਕੇਸ਼ਨ ਨਾਲ ਵੀ ਇਸ ਨਾਲ ਜੁੜਦੇ।
ਮੇਰਾ ਨਾਮ ਬਲਰਾਜ ਕੁਮਾਰ, ਮੈਂ ਖਾਲਸਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਕਪਿਆਲ ਦਾ ਪ੍ਰਿੰਸੀਪਲ ਹਾਂ। ਤੁਹਾਡਾ ਇੱਥੇ ਆਉਣ 'ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਸਰ, ਜ਼ੋਨ ਦੋ ਦੇ ਸਟੇਟ ਪੱਧਰੀ ਮੁਕਾਬਲੇ ਹੋਏ ਨੇ, ਕੀ ਕਿਹੜੇ ਮੁਕਾਬਲੇ ਸਰ ਹੋ ਰਹੇ ਸਕੂਲ?
ਹਾਂ, ਬਿਲਕੁਲ ਬਿਲਕੁਲ, ਕਿ ਇਹ ਜੋ ਇਸ ਸਕੂਲ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਹਨ, ਇਹ ਨਾਰਥ ਜ਼ੋਨ ਦੋ ਸੀਬੀਐਸਈ ਦੇ ਚੈਸ ਟੂਰਨਾਮੈਂਟ ਹੋ ਰਿਹਾ, ਜਿਸ ਦੇ ਵਿੱਚ ਕੀ ਆ ਚੰਡੀਗੜ੍ਹ ਤੇ ਪੰਚਕੂਲਾ ਦੋਹਾਂ ਦੇ ਕਲਸਟਰ ਲਏ ਗਏ ਹਨ, ਜਿਹਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੀਆਂ ਟੀਮਸ ਆ ਰਹੀਆਂ।
ਠੀਕ ਹੈ। ਤਾਂ ਲੱਗਦਾ ਸਰ ਸ਼ਹਿਰ ਵਾਸੀਆਂ ਨੂੰ ਵੱਡੀ ਸੌਗਾਤ ਮਿਲੀ, ਕਿਉਂਕਿ ਪੰਜਾਬ ਦੇ ਵਿੱਚ ਇਦਾਂ ਦੇ ਮੁਕਾਬਲੇ ਨਹੀਂ ਹੁੰਦੇ, ਬਹੁਤ ਘੱਟ।
ਬਿਲਕੁਲ ਜੀ, ਬਿਲਕੁਲ ਜੀ। ਇਹ ਅੱਜ ਦਾ ਨਾ ਬਹੁਤ ਹੀ ਇੱਕ ਟ੍ਰੈਜਡੀ ਚੱਲ ਰਹੀ ਆ ਕਿ ਅਸੀਂ ਬੱਚਿਆਂ ਨੂੰ ਮੋਬਾਇਲ ਤੋਂ ਹੈਬਚੁਅਲ ਇਸ ਤਰ੍ਹਾਂ ਦਾ ਬਣਾ ਰੱਖਿਆ ਕਿ ਬੱਚੇ ਹਰ ਵਾਰ ਕੀ ਕਰਦੇ ਨੇ ਕਿ ਮੋਬਾਇਲ ਨਾਲ ਹੀ ਟੱਚ ਰਹਿੰਦੇ ਨੇਗੇ। ਕੀ ਕੀਤਾ ਜਾਵੇ ਕਿ ਅਸੀਂ ਬੱਚੇ ਨੂੰ ਇਸ ਮੋਬਾਇਲ ਤੋਂ ਥੋੜ੍ਹਾ ਦੂਰ ਕੀਤਾ। ਪੇਰੈਂਟਸ ਦੀ ਵੀ ਸਾਡੇ ਕੋਲ ਕੁਐਰੀਜ਼ ਬਹੁਤ ਆਉਂਦੀ ਹੈ ਕਿ ਕੁਛ ਵੀ ਕਰੋ ਜੀ, ਸਾਡੇ ਬੱਚੇ ਮੋਬਾਇਲ ਨੂੰ ਨਹੀਂ ਛੱਡਦੇ। ਤਾਂ ਅਸੀਂ ਸੋਚ ਰਹੇ ਹਾਂ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਕੀ ਆ ਗੇਮਸ ਦੇ ਵਿੱਚ ਵੀ ਪਾਰਟੀਸਪੇਟ ਕਰਵਾਇਆ ਜਾਵੇ। ਪਰ ਅੱਜ ਕੱਲ੍ਹ ਗੇਮਸ ਵੀ ਇਸ ਤਰ੍ਹਾਂ ਦੇ ਨੇ, ਬੱਚੇ ਵੀ ਇਸੇ ਤਰ੍ਹਾਂ ਦੇ ਹੋ ਗਏ ਨੇ ਕਿ ਗਰਾਊਂਡ ਦੀ ਗੇਮਸ ਨੂੰ ਲੈ ਕੇ ਬੱਚੇ ਇੰਨੇ ਐਕਸਾਈਟਡ ਨਹੀਂ ਹੁੰਦੇ। ਸੋ ਅਸੀਂ ਨੇ ਇੱਕ ਉਪਰਾਲਾ ਕੀਤਾ ਕਿ ਸਾਡੇ ਬੱਚਿਆਂ ਦੇ ਵਿੱਚ ਇੱਕ ਅਵੇਅਰਨੈਸ ਆਵੇ, ਤਾਂ ਅਸੀਂ ਨੇ ਕੀ ਜ਼ੋਨ ਟੂ ਨਾਰਥ ਜ਼ੋਨ ਟੂ ਦਾ ਅਸੀਂ ਨੇ ਇੱਕ ਕੀ ਟੂਰਨਾਮੈਂਟ ਕਰਵਾਇਆ ਤਾਂ ਕਿ ਇਸ ਇਲਾਕੇ ਦੇ ਵਿੱਚ ਦੂਰ ਦੂਰ ਤੱਕ ਇਹ ਅਵੇਅਰਨੈਸ ਪਵੇ ਕਿ ਚੈਸ ਜਿਹੀ ਗੇਮ ਆ ਜਿਹੜੀ ਅਸੀਂ ਕਿਤੇ ਵੀ ਖੇਡ ਸਕਦੇ ਹਾਂ, ਅੰਦਰ ਵੀ ਖੇਡ ਸਕਦੇ ਹਾਂ, ਅਸੀਂ ਬਾਹਰ ਵੀ ਖੇਡ ਸਕਦੇ ਹਾਂ, ਬੱਚੇ ਕਿਤੇ ਵੀ ਬੈਠ ਕੇ ਖੇਡ ਸਕਦੇ ਹਨ। ਤੇ ਇਸ ਤਰ੍ਹਾਂ ਦੀ ਗੇਮ ਆ ਕਿ ਜਿਹੜੀ ਕੀ ਕਰਦੀ ਸਾਡੇ ਦਿਮਾਗ ਨੂੰ ਕੀ ਆ, ਸਾਡੀ ਨੌਲੇਜ ਨੂੰ ਕੀ ਆ ਗੇਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ।
ਸਰ, ਇਹ ਬ- ਜਿਹੜੇ ਬੱਚੇ ਨੇ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ ਬੱਚੇ ਜਿਹੜੇ?
ਹਾਂਜੀ ਹਾਂ ਸਰ, ਇਹ ਬੱਚੇ ਨੇ ਕਿ ਜਿਹੜੇ ਅ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪੰਜਾਬ ਤੋਂ ਵੀ ਆਏ ਨੇ, ਹਰਿਆਣੇ ਤੋਂ ਵੀ ਆਏ ਨੇ, ਹਿਮਾਚਲ ਪ੍ਰਦੇਸ਼ ਤੋਂ ਵੀ ਆਏ ਨੇ, ਜੰਮੂ ਕਸ਼ਮੀਰ ਤੋਂ ਵੀ ਆਏ ਨੇ ਤੇ ਲਗਭਗ ਇਹ ਇੱਕ ਹਜ਼ਾਰ ਪਲੱਸ ਬੱਚਾ ਜਿਹੜਾ ਉਹ ਇੱਥੇ ਪਾਰਟੀਸਪੇਟ ਕਰ ਰਿਹਾ ਇਸ ਵਿੱਚ।
ਤਾਂ ਲੱਗ ਲੱਗਦਾ ਸਰ, ਜ਼ਿਲ੍ਹਾ ਸੰਗਰੂਰ ਦੇ ਆਪਣੇ ਸਕੂਲ ਨੂੰ ਵੱਡੀ ਸੌਗਾਤ ਮਿਲੀ ਹੈ ਇਸ ਗੇਮ ਨਾਲ?
ਬਿਲਕੁਲ ਜੀ, ਅਸੀਂ ਤਾਂ ਇਹੀ ਸਮਝਦੇ ਹਾਂ ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਨੇਗੇ, ਜ਼ੋਨ ਲੈਵਲ ਦੇ ਟੂਰਨਾਮੈਂਟ ਨੇ, ਬਹੁਤ ਘੱਟ ਆਪਣੇ ਇਸ ਡਿਸਟ੍ਰਿਕਟ ਦੇ ਵਿੱਚ ਹੋਏ ਨੇ। ਖਾਸ ਕਰਕੇ ਮੈਨੂੰ ਹੀ ਲੱਗਦਾ, ਜਿੰਨੀ ਕਿ ਮੇਰੀ ਨੌਲੇਜ ਹੈ, ਕਿ ਚੈਸ ਦਾ ਕੋਈ ਜ਼ੋਨ ਦਾ ਟੂਰਨਾਮੈਂਟ ਪਹਿਲਾਂ ਇਸ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਹੋਇਆ ਹੋਵੇ। ਹਾਂ, ਪੰਜਾਬ ਵਿੱਚ ਹੋ ਸਕਦਾ ਵੀ ਕਦੇ ਹੋਇਆ ਹੋਵੇ, ਬਟ ਚੈਸ the tournament ਇਸ ਸੰਗਰੂਰ ਡਿਸਟ੍ਰਿਕਟ ਵਿੱਚ ਹੋਇਆ ਹੋਵੇ ਪਹਿਲੀ ਵਾਰ ਤਾਂ ਸ਼ਾਇਦ ਮੇਰੀ ਨੌਲੇਜ ਵਿੱਚ ਨਹੀਂ।
ਸਰ ਸਰ, ਅਸੀਂ ਬਹੁਤ ਵਾਰ ਦੇਖਦੇ ਹਾਂ ਕਪਿਆਲ ਸਕੂਲ ਨੇ ਵੱਡੇ ਪੱਧਰ ਤੇ ਮੱਲਾਂ ਮਾਰੀਆਂ ਨੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਲਾ ਲਓ, ਤਾਂ ਹੁਣ ਇੱਕ ਵੱਡੀ ਸੌਗਾਤ ਆਈ ਹੈ, ਤਾਂ ਕੀ ਕਹਿਣਾ?
ਬਿਲਕੁਲ ਜੀ, ਬਿਲਕੁਲ ਜੀ, ਇਸ ਤਰ੍ਹਾਂ ਨਹੀਂ ਹੈਗਾ ਕਿ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ, ਬੱਚੇ ਪਹਿਲਾਂ ਵੀ ਸਾਡੇ ਪਾਰਟੀਸਪੇਟ ਕਰਦੇ ਨੇਗੇ, ਕਈ ਤਰ੍ਹਾਂ ਦੀ ਗੇਮ 'ਚ ਕਰਦੇ ਨੇਗੇ। ਅਸੀਂ ਜ਼ੋਨ ਤੱਕ ਜਿਹੜੀਆਂ ਦੂਸਰੀਆਂ ਪਹਿਲਾਂ ਗੇਮਜ਼ ਹੁੰਦੀਆਂ ਸੀ, ਉਹਨਾਂ ਵਿੱਚ ਵੀ ਪਾਰਟੀਸਪੇਟ ਕਰਾਉਂਦੇ ਹਾਂ। ਕੋਸ਼ਿਸ਼ ਕਰਦੇ ਕਿ ਬੱਚਿਆਂ ਨੂੰ ਕੀ ਅਸੀਂ ਐਕਸਟਰਾ ਕਰਿਕੂਲਮ ਦੇ ਵਿੱਚ ਕੀ ਅਸੀਂ ਬੱਚਿਆਂ ਨੂੰ ਪਾਰਟੀਸਪੇਟ ਕਰਵਾ ਸਕੀਏ ਤਾਂ ਕਿ ਬੱਚੇ ਦਾ ਸਿਰਫ ਪੜ੍ਹਾਈ ਤੱਕ ਹੀ ਸੀਮਿਤ ਰਹਿਣ, ਬੱਚਿਆਂ ਦੀ ਸ- ਹਰ ਤਰ੍ਹਾਂ ਦੀ ਜਿਹੜੀ ਗੇਮ ਦੇ ਵਿੱਚ ਹੀ ਪਾਰਟੀਸਪੇਟ ਕਰਨ ਤਾਂ ਕਿ ਬੱਚੇ ਕੀ ਅੱਗੇ ਜਾ ਕੇ ਤਰੱਕੀਆਂ ਕਰਨ।